ਅਗੇ ਪ੍ਰੀਤ ਕੀ ਕਥਾ ਦੇ ਵਿਚਿ ਰਿਪਨੋਤ ਤੇਈਸਾ ਆਇ ॥ ਬਾ ਰਿ ਸ਼੍ਰੀ ਪਗਵ ਤੇਈ ਕੀ ਪਾਛਾ ਹੀ ਦਸਮੀ ॥ ਪ੍ਰਥਮ ਪਗਵ ਤੇ ਸਭ ਕਾ ਗੁਣਾਤ ਲੈਂ ਤੇ ਆਇ ॥ ਤ੍ਰੰਗਦ ਗੁਰਤਾ ਅੰਦਾਸ ਰਾਮਦਾਸ ਸਾਹਿਬ ਸੁਸਾਈ ॥ ਅਰਘ ਹਾਰ ਗੁਮੇਦਨਾ ਸਿਰਾ ਸ਼੍ਰੀ ਹਰਰਾਇ ਸ਼੍ਰੀ ਹਰਿ ਕ੍ਰਿਸ਼ਨ ਤੇ ਆਇ ॥ ਜਿਸ ਡਠੈ ਸਬਦ ਭਜਾਇ ॥ ਏ ਭਾਦਰ ਸਰਕਾਰ ਨਾਮ ਨੇ ਦਇਆਵਤਾਈ ਸਭ ਥਾਈ ਹੋਏ ਸਹਾਈ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਈ ਦਸਾ ਬਾਦ ਸ਼ਨਿਆ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਤ ਨਿਹਾਰ ਦਾ ਧਿਆਨ ਰੱਖੇ ਖਾਸਾ ਜੀ ਬੋਲੋ ਜੀ ਪਿਆਰਿਆ ਅਣਖਾਂ ਹਾਸ ਜਦਿਆਂ ਚੜੀਆਂ ਮੁਕਤਿਆਂ ਖੱਟੀਆਂ ਜੱਟੀਆਂ ਤੱਪੀਆਂ ਜਿਨ੍ਹਾਂ ਨਾਮ ਜੱਪਿਆ ਵੰਡ ਛਕਿਆ ਦੀ ਚਲਾਈ ਦੀ ਗੁਆਹੀ ਦੇਖਿਆ ਨਿਤ ਕੀ ਤਤਨਾ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਕਰੇ ਸਾਹਿਬ ਜੀ ਬਲਜੀ ਜੀ ਜਿਨ੍ਹਾਂ ਸਿੰਘਾਂ ਸੁਗਣੀਆਂ ਨੇ ਧਰਮ ਹੇਤ ਸੀਸ ਦਿੱਤੇ ਵੰਦ ਬੰਦ ਕਟਾਏ ਖੁਪੜੀਆਂ ਵਹਾਇਆਂ ਚਰਕੜੀਆਂ ਤੇ ਚੜ੍ਹਿਆ ਰਿਆਂ ਨਾਲ ਚਿਰਾਈ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇ ਸਾ ਸਵਾਸਾਂ ਸੰਗ ਨਿਵਾਈ ਤਨਾ ਸਮੂਹ ਸ਼ਹੀਦਾਂ ਦੀ ਪਵਿੱਤਰ ਕਮਾਈ ਦਾ ਧਿਆਨਤਰ ਕੇ ਖਾਲਸਾ ਜੀ ਬੋਲ ਜੀ ਸਵਾ ਲੇ ਅੰਜਾਂ ਤੱਤਾਂ ਸਰਬਤ ਗੁਰਦੁਆਰਿਆਂ ਦਾ ਧਿਆਨਤਰ ਕੇ ਬੋਲ ਜੀ ਸਵਾ ਲੇ ਪ੍ਰਤਮ ਅੰਸਰਬਤ ਖਾਲਸਾ ਜੀ ਕੀ ਅਰਦਾਸ ਹੈ ਜੀ बात खालसा साजी को वाहे गुरु वाहे गुरु वाहे गुरु वा चेत्याव चेत्याव का सदका सर्व सुख हो जहाँ जहाँ खालसा साजी साहिब तहाँ तहाँ रश्यार याय देखते गुफ्त है बर्द की पैज पंत की जीत श्री साहिब जी सहाय कालसा जी के बोल वाले बोलो जी ਸਿਖੀ ਦਾਮ ਕਿਸ ਦਾ ਨਹਿਤਾਨ ਵਿਵੇਕਦਾਨ ਵਿਸਖਦਾਨ ਭ੍ਰੁਸਾ ਦਾ ਦਾਨ ਸਰਦਾਨ ਨਾਮ ਦਾ ਸ਼੍ਰੀ ਅਮਰਤ ਸਰ ਸਾਹਿਬ ਜੀ ਦੇ ਦਰਸ਼ਨ ਇਸਨਾ ਚੌਂਕੀਆਂ ਝੰਡੇ ਬੁੰਦੇ ਜੁਗੋ ਜੁਗ ਆਕਰਮ ਧਰਮ ਕਾ ਜੈਕਾਰ ਗੁਰੂ ਜੀ ਸਭੇ ਹੋ ਆਪ ਜੀਆਂ ਦੇ ਸਿੱਖਾਂ ਦਾ ਮਾਨੀਵਾ ਮਾਤੇ ਉੱਚੀ ਮਾਤ ਦੇ ਰੱਖੀ ਆਪ ਵਾਹਿਗੁਰੂ ਜੀ ਏ ਆਪਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾ ਜਿਉ ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਹੁੰਲੇ ਦਰਸ਼ਨ ਦਿਦਾ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜਿਨੂੰ ਬਖਸ਼ੂ ਬੇ ਨਿਮਾਣਿਆਂ ਦੇ ਮਾਨ ਲੈਤਾਂਿਆਂ ਦੇ ਤਾਨ ਨੇਉਟਿਆਂ ਦੀਓ ਧੰਨ ਧੰਨ ਜੁਗੋ ਜੁਗਿਆ ਕਾਲ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ ਆਕੀਆਂ ਦੀ ਪਾਣ ਪਵਿੱਤਰ ਹਜੂਰੇ ਅੰਦਰ ਸੁਹੋ ਸੰਗਤ ਵੱਲੋਂ ਅਰਦਾਸ ਬੇਨਤੀ ਕਰੇ ਚਾਰ ਪਹਿਰ ਰਹਿਣ ਆਕੀਆਂ ਦੇ ਬਾਹਰ ਅੰਦਰ ਤੀਕ ਹੋਈ ਹੈ ਉਹ ਨਾਨਕ ਕੋ ਸੁਪ੍ਰਾਨ ਹੈ ਜੀ ਚਾਰ ਪ੍ਰਹਰ ਜੋ ਦਿਨ ਆਇਆ ਸੇਵਾ ਸਿਮਰਨ ਦੁਆਰਾ ਆਤਮੇ ਭਾਣੇ ਅੰਦਰ ਉਪਤੀਤ ਕਰਵਾ ਲੈਣਾ ਚਾਹੀਏ ਇਸ ਸਮੇਂ ਤਾਂ ਤਾਂ ਅਮ ਸ਼ਹੀਦ ਬਾਬਾ ਦੀਪ ਸਿੰਘ ਜੀ ਜਿਨ੍ਹਾਂ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਵਿਖੇ ਪਾਵਨ ਪਵਿੱਤਰ ਦਰਬਾਰ ਅੰਦਰਾਤਮੀਆਂ ਦੇ ਸੋਹਣੇ ਸਿੰਘਾਸਣ ਤਿਆਰ ਆ ਸੰਗਤਾਂ ਨੂੰ ਬੇਦਾਰ ਬਖਸ਼ਿਸ਼ ਕਰਦਿਆਂ ਗੁਰਬਾਣੀ ਦੇ ਪਾਵਨ ਪਵਿੱਤਰ ਉਪਦੇਸ਼ ਦੁਆਰਾ ਨਿਹਾਲ ਨਿਹਾਲ ਕਰੋ ਜੀ ਸਰਬੱਤ ਸੰਗਤਾਂ ਦੀਆਂ ਹਾਜ਼ਰੀਆਂ ਸੇਵਾਵਾਂ ਪੇਟਾਂ ਅੰਦਰ ਪ੍ਰਵਾਨ ਕਰਨੀ ਹੈ ਜੀ ਯਾਤਰਾ ਸਫਲੀ ਕਰਨੀ ਸਵਣਾ ਦੇ ਗ੍ਰਹਿ ਪਰਵਾਰਾਂ ਵਿਖੇ ਚੜ੍ਹਦੀ ਕਲਾ ਦੀ ਬਿਹਰੇ ਬਖਸ਼ਿਸ਼ ਕਰਨੀ ਜੀ ਗੁਰਬਾਣੀ ਤੇ ਗੁਰੂ ਘਰ ਦੇ ਨਾਲ ਪਿਆਰ ਸੇਵਾ ਸਿਮਰਨ ਦੀ ਦਾਤ ਗੁਰ ਸਿੱਖੀ ਵਾਲਾ ਜੀਵਨ ਬਖਸ਼ਿਸ਼ ਕਰਦੇ ਹੋਏ ਸ਼ੋਭ ਭਾਵਨਾ ਗੁਰਮਤਿ ਅਨਸਾਰ ਪੂਰਨ ਕਰਨੀ ਹੈ ਜੀ ਇਸ ਸਮੇਂ ਪ੍ਰਕਾਸ਼ ਅਸਥਾਨ ਲਈ ਚਾਲੇ ਪਾਉਣ ਦੀ ਆਗਿਆ ਬਖਸ਼ੋ ਰਸਤੇ ਵਿੱਚ ਅੰਗ ਸੰਗ ਸਹਾਇਕ ਹੋਣਾ ਜੀ ਸੇਈ ਪਿਆਰੇ ਮੇਲੋ ਜਿਨ੍ਹਾਂ ਦੇ ਮਿਲਿਆ ਤੇਰਾ ਨਾਮ ਚੇਤੇ ਆਵੇ ਨਾਮੇ ਕਨਾਮ ਚੜਦੇ ਕਲਾ ਪੁਰ ਸਾਰੇ ਸਰਬਤ ਦਾ ਪੜਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਬੋਲੇ ਸੁਨਹਿਰਾ ਸਾਂ